ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਡੀਓ 'ਚ ਆਪਣੀ ਵਿਜ਼ਿਟ ਹੈਗੀ ਆ ਪਿੰਡ ਪਸਨਾਵਾਲ, ਜ਼ਿਲ੍ਹਾ ਗੁਰਦਾਸਪੁਰ ਤੇ ਤਹਿਸੀਲ ਗੁਰਦਾਸਪੁਰ। ਇਹ ਵੀਰ ਵਪਾਰ ਦਾ ਕੰਮ ਕਰਦੇ ਜੀ, ਪਰ ਆਪਾਂ ਪਹਿਲੀ ਵੀਡੀਓ ਬਣਾਉਣ ਲੱਗੇ ਬਾਈ ਉਹਨਾਂ ਦੀ। ਅੱਜ ਵੀ ਨੇ ਕੋਈ ਦੋ ਤਿੰਨ ਦੇ ਲਗਭਗ ਗਾਵਾਂ ਸੇਲ ਆ, ਤੇ ਆਓ ਹੁਣ ਵੀਰ ਨਾਲ ਗੱਲਬਾਤ ਕਰੀਏ ਆਪਾਂ ਇਹਨਾਂ ਪ੍ਰਾਈਸ ਕੀ ਤੇ ਕੀ ਮਿਲਕ ਰਿਕਾਰਡ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਹਾਂਜੀ ਭਾਜੀ, ਤੁਹਾਡਾ ਵੀ ਸਵਾਗਤ ਇੱਥੇ ਆਉਣ ਦਾ।
ਬਾਬਾ ਟਾਈਮ ਹੋ ਗਿਆ ਕਰਦੇ ਵਪਾਰ ਜੀ?
ਹਾਂਜੀ ਭਾਜੀ, ਕਿਨਾਂ ਲਈ ਆਪਣਾ ਦੁੱਧ ਦਾ ਕੰਮ ਆ।
ਅੱਛਾ,
ਤੇ ਮਤਲਬ ਲਿਆਈਦਾ, ਮਤਲਬ ਤਿੰਨ ਕਿ ਨਾ ਮਤਲਬ ਤਿੰਨ ਚਾਰ ਮਹੀਨੇ ਹੋ ਗਏ ਆ, ਮਤਲਬ ਸੇਲ ਵੀ ਕਰੀਦਾ ਵਾ ਨਾਲ।
ਠੀਕ ਹੈ ਠੀਕ ਹੈ, ਚਲੋ ਨਾਲ ਦੁੱਧ।
ਹਾਂਜੀ, ਤੇ ਉੱਦਾਂ ਮਤਲਬ ਆਪਣੀ ਡੇਅਰੀ ਆ।
ਨਹੀਂ ਨਹੀਂ, ਬਹੁਤ ਬਹੁਤ ਵਧੀਆ।
ਹਾਂਜੀ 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 ਭਾਜੀ, ਦੋ ਰਹਿ ਗਏ ਆ, ਤੁਹਾਨੂੰ ਉਦੋਂ ਦੇ ਫੋਨ ਕਰਨ ਦੇ ਸੀ।
ਤੇ ਵੀਰ ਜੀ ਕਿੰਨੇ ਪੈਸੇ ਦੋ ਹੀ ਰਹਿ ਗਏ ਜੀ? ਗਾਵਾਂ ਤੁਹਾਡੇ ਵਾਹਵੀਆਂ ਸੀ।
ਹਾਂਜੀ ਹਾਂਜੀ ਹਾਂਜੀ।
ਚਲੋ ਨੰਬਰ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਇਹ ਪਿੰਡ ਪਸਨਾਵਾਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਵੀ ਗੁਰਦਾਸਪੁਰ।
ਹਾਂਜੀ, ਨਾਮ ਤੁਹਾਡਾ, ਫੋਨ ਨੰਬਰ?
ਨਾਮ ਕੁਲਵਿੰਦਰ।
ਹਾਂਜੀ,
ਇਹ ਬਿਆਸੀ ਤਰਿਆਸੀ ਤਰਾਨਵੇਂ ਉਣਹੱਤਰ ਚੌਂਤੀ, ਬਿਆਸੀ ਤਰਿਆਸੀ ਤਰਾਨਵੇਂ ਉਣਹੱਤਰ ਚੌਂਤੀ।
ਇੱਕ ਵਾਰੀ ਫਿਰ ਬੋਲੋ। ਚਲੋ ਆ ਜਾਓ।
ਹਾਂਜੀ ਹਾਂਜੀ ਭਾਜੀ।
ਇਹ ਸੂਈ ਬਾਈ ਜੀ?
ਸੁਣ, ਇਹਦੇ ਕੋਲ ਚੌਦਾਂ ਲੀਟਰ ਆ, ਚਲੋ ਤੁਸੀਂ ਤੇਰਾਂ ਲੀਟਰ ਮੰਨ ਕੇ ਚਲੋ, ਪੱਕਾ ਵਾ ਜਿਹੜਾ ਠੰਡਾ।
ਬਾਈ ਜੀ ਦੁੱਧ ਕਿੰਨਾ? ਤੇਰਾਂ ਕਿਲੋ ਮੰਨੀ ਹੈ ਨਾ।
ਹਾਂਜੀ ਹਾਂਜੀ।
ਠੀਕ ਹੈ। ਤੇ ਸੂਈ ਨੂੰ ਟਾਈਮ ਕਿੰਨਾ ਹੋ ਗਿਆ ਜੀ?
ਸੂਈ ਨੂੰ ਭਾਜੀ ਕਿੰਨਾ ਲੈਂਦੇ ਪੰਦਰਾਂ ਮੰਨ
ਆਹ ਦੋਸ਼ੀ।
ਆ ਬੱਚੀ ਹੈ ਜੀ?
ਲਓ, ਕਿੰਨਾ ਲੈਂਦੇ ਉਹ
ਹਾਂਜੀ, ਆਹ ਵਾ- ਆਹ ਵਾਲੀ ਵੀਹ ਕੁ ਦਿਨ ਹੋ ਗਏ ਲੱਗ ਉਰਲੇ
ਠੀਕ ਠੀਕ। ਪਰਲੀ ਉਰਲੀ?
ਪਰਲੀ ਭਾਜੀ।
ਪਾਸੇ।
ਅੱਛਾ ਪਰਲੀ ਆ।
ਹਾਂਜੀ
ਹਾਂਜੀ ਹਾਂਜੀ,
ਤੇ ਵੀਹ ਦਿਨ ਹੋ ਗਏ ਘੱਟੋ ਘੱਟ।
ਹਾਂਜੀ, ਵੀਹ ਵੀਹ, ਹਾਂਜੀ
ਤੇ ਖੋਲੋ ਮੇਰਾ ਵੀ ਵਿਖਾਈਏ।
ਵੀਹ ਦਿਨ।
ਲਓ ਜੀ ਦੇਖੋ ਜੀ, ਆ ਦੇਖੋ ਚੁਆ ਚੂ ਬਾਈ ਜੀ ਬਿਲਕੁਲ ਵਧੀਆ।
ਹਾਂਜੀ ਭਾਜੀ, ਇੱਕ ਨੰਬਰ ਚ ਆ ਪੂਰਾ।
ਠੀਕ ਹੈ, ਆ ਜਾਓ ਲਿਆ। ਬਸ ਠੀਕ ਹੈ। ਰੇਟ ਮੇਰਾ ਵੀਰ ਬਿਲਕੁਲ ਜਾਇਜ਼ ਹੀ ਰੱਖੀਏ।
ਹਾਂਜੀ,
ਹਾਂਜੀ
ਚਾਲੀ ਕਰ ਲਓ ਤੁਸੀਂ ਤੇ ਪੰਜ ਸੌ ਛੋਟ ਕਰ ਦਾਂ।
ਹਾਂਜੀ, ਠੀਕ ਆ, ਚੱਲਣ ਦੋ।
ਹਾਂਜੀ ਹਾਂਜੀ।
ਚਲੋ ਇਹ ਜੀ,
ਇਹ ਭਾਜੀ ਦੂਜਾ ਸੂਆ ਵਾ।
ਇਹ ਵੀ ਸੂਈ ਹੈ ਨਾ?
ਹਾਂਜੀ, ਸੂਈ ਹੈ।
ਦੁੱਧ ਕਿੰਨਾ ਜੀ?
ਇਹਦੇ ਕੋਲ ਭਾਜੀ ਕਿੰਨਾ ਲੈਂਦੇ ਆ ਤੁਸੀਂ? ਤੇਰਾਂ ਕਿਲੋ ਆ, ਕਿੰਨਾ ਲੈਂਦੇ ਤੁਸੀਂ? ਬਾਰਾਂ ਮੰਨ ਕੇ ਚੱਲੋ, ਠੰਡਾ ਆ ਵਧੀਆ।
ਬਾਰਾਂ ਬਾਰਾਂ ਮੰਨੀ ਹੈ ਨਾ।
ਹਾਂਜੀ ਹਾਂਜੀ।
ਬੱਚਾ ਮਗਰ ਇਹਦੇ ਮਗਰ ਬੱਚਾ।
ਬੱਚਾ ਵਸਾ ਜੇ ਮਗਰ। ਹਾਂਜੀ ਹਾਂਜੀ
ਇਹ ਵੀ ਖੋਲੋ। ਲੋ ਜੀ ਬਾਰਾਂ ਕਿਲੋ ਤੋਂ ਮੰਨ ਕੇ ਚੱਲਿਆ ਜੀ। ਆਹ ਦੇਖੋ, ਠੀਕ ਆ। ਚੁਆਈ ਦੀ ਵਧੀਆ,
ਹਾਂ, ਬਹੁਤ ਜਵਾਬ ਵਧੀਆ ਜੀ।
ਹਾਂਜੀ। ਬਹੁਤ ਨਾ ਨਾ ਭਾਜੀ, ਬਿਲਕੁਲ ਐ ਇੱਕ ਨੰਬਰ।
ਕੋਈ ਥਾਂ ਘੱਟ ਨਹੀਂ, ਬਰੋਬਰ ਚੁਆਈ। ਠੀਕ ਹੈ ਬਾਈ ਜੀ,
ਹਾਂਜੀ,
ਬੰਦ। ਹਾਂਜੀ ਵੀਰ ਜੀ,
ਇਹਦਾ ਚਾਲੀ ਲਾ ਲਓ, ਵਿੱਚੋਂ ਹਜ਼ਾਰ ਛੋਟ ਕਰ ਦੇ।
ਹਾਂਜੀ ਇਹਦੇ ਵਿੱਚ ਯਾਰ ਕਰ ਦੋਗੇ ਮੁੱਕੇ ਮਾਨ।
ਹਾਂਜੀ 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 ਹਾਂਜੀ
ਚਲੋ ਦੇਖੋ ਜੀ, ਦੋ ਗਾਵਾਂ ਸੇਲ ਆ ਤੇ ਆ ਬੱਚੇ ਦੇ ਬਿਲਕੁਲ ਸੋਹਣਾ ਰੇਟ ਕੀਤਾ ਵੀਰਾਂ ਨੇ। ਬਾਕੀ ਮੇਰਾ ਵੀਰ ਆਓ ਇੱਥੇ ਆ ਕੇ ਚੈੱਕ ਕਰਕੇ ਚੁਆਈ ਕਰਕੇ ਲੈ ਜਾਓ ਨਾ ਵੀਰ ਜੀ।
ਹਾਂਜੀ ਹਾਂਜੀ, ਫੁੱਲ ਗਾਰੰਟੀ ਭਾਜੀ।
ਹਾਂ ਬਿਲਕੁਲ ਵੀਰ ਜੀ,
ਚਵਾਈ ਕਰੋ ਭਾਵੇਂ ਦੋ ਟਾਈਮ, ਭਾਵੇਂ ਤਿੰਨ ਟਾਈਮ।
ਠੀਕ ਹੈ।
ਹਾਂਜੀ ਹਾਂਜੀ।
ਨੰਬਰ ਜੀ?
ਬਿਆਸੀ ਤਰਿਆਸੀ ਤਰਾਨਵੇਂ ਉਣਹੱਤਰ ਚੌਂਤੀ, ਪਿੰਡ ਪਸਨਾਵਾਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਵੀ ਗੁਰਦਾਸਪੁਰ।
ਸਤਿ ਸ਼੍ਰੀ ਅਕਾਲ।
ਸਤਿ।